ਤੂੰ ਕੋਈ ਝੋਲਾ ਨਹੀਂ, ਕੋਈ ਪਰਸ ਨਹੀਂ, ਮੋਬਾਈਲ ਨਹੀਂ, ਸੁੱਖ ਸਾਂਦ ਤੇ ਹੈਗੀ ਹੈ ਨਾ? ਮੈਨੂੰ ਤੇਰਾ ਹੀ ਫਿਕਰ ਪੈ ਜਾਣਾ ਜੀ ਤੂੰ ਆਉਣੀ ਹੈ।
ਭਰਾਵਾ ਸੁੱਖ ਸਾਂਤੀ ਆ, ਮੈਨੂੰ ਤਾਂ ਤਾਂ ਕਰਕੇ ਕਾਹਲੀ ਪੈ ਗਈ, ਭੱਜੋ ਦੌੜੀ ਪੈ ਗਈ ਕਿ ਚਾਚੀ ਨੇ ਮੈਨੂੰ ਫੋਨ ਕੀਤਾ ਵੀ ਆ ਵੇਖ ਲੈ ਇੱਥੇ ਕੀ ਸਿਆਪੇ ਪੈਣ ਡਏ ਆ, ਤੇ ਮੈਂ ਹਾਂ ਇੱਕ ਵਾਰੀ ਮੈਂ ਵੇਖਾਂ ਜਾ ਕੇ ਕਿ ਸੱਚੀ ਦਾ ਸਿਰ ਸੁਰ ਪਾਟਿਆ ਹੋਵੇ ਉੱਥੇ ਕਿਸੇ ਦਾ।
ਉਹਦਾ ਕੁਛ ਨਹੀਂ ਹਾਲ ਚਾਚੀ ਦਾ ਵੀ ਨਾ, ਇਹਦੇ ਢਿੱਡ 'ਚ ਗੱਲ ਨਹੀਂ ਪਾਈ ਦੀ ਕੋਈ ਵੀ। ਕੋਈ ਗੱਲ ਨਿੱਕੀ ਮੋਟੀ ਹੁੰਦੀ ਹੈ ਤੇ ਇਹ ਬਸ ਤਾਰਾਂ ਹੀ ਛਾਪ ਦਿੰਦੀ ਦਵਾ ਦਬ।
ਮੈਂ ਤਾਂ ਡਰ ਗਈ ਉੱਥੇ, ਮੈਂ ਹੋਰ ਕੀ ਕਰਦੀ, ਮੈਂ ਕਿਹਾ ਵੇਖਾਂ ਕਿਤੇ ਸੱਟ ਪੇਟੀ ਨਾ ਕਿਸੇ ਨੇ ਕਿਸੇ ਨੂੰ ਲਾਤੀ ਹੋਵੇ।
ਦੱਸ ਇੱਥੇ ਕਿਹੜਾ ਯੁੱਧ ਲੱਗਾ ਸੀ?
ਹੁਣ ਤੇਰਾ ਵੀ ਮੈਨੂੰ ਕੀ ਪਤਾ, ਮੇਰੀ ਵੀ ਬੇਇੱਜ਼ਤੀ ਕਰਾਈ ਹੁਣ ਉਹਨਾਂ ਕੋਲ ਕਰਾਈ ਹੋਣੀ ਬਥੇਰੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਠੀਕ ਠਾਕ ਆਈ? ਸਤਿ ਸ਼੍ਰੀ ਅਕਾਲ। ਤੈਨੂੰ ਚੇਤਾ ਹੀ ਭੁੱਲ ਗਿਆ ਵਾ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਉਹ ਤਰ੍ਹਾਂ ਸੁੱਖ ਵਾ?
ਹਾਂਜੀ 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 ਸੌਖੀ ਆ।
ਅੱਛਾ, ਸ਼ੁਕਰ ਆ, ਸ਼ੁਕਰ ਆ, ਸੁੱਖ ਆ।
ਇੱਥੇ ਬਹਿ ਜਾਓ, ਇੱਥੇ ਆ ਜਾਓ।
ਉੱਥੇ ਬਹਿ ਜਾ ਚਾਚੀ ਲਾਗੇ, ਚਾਚੀ ਦਾ ਜੀ ਨੀ ਲੱਗਦਾ।
ਆਏ ਹਾਏ, ਇੱਥੇ ਆ ਜਾਓ।
ਲੈ,
ਹਾਂ ਤੁਸੀਂ
ਉੱਥੇ ਬਹਿ ਜਾਣਾ, ਉੱਥੇ ਕੀ ਸੀ? ਤੇਰਾ ਇਰਾਦਾ ਵੀ ਮੈਂ ਇਹਦਾ ਇਰਾਦਾ ਵੀ ਸ਼ਰਾਬੀ ਲੱਗ ਕੇ ਨਾ ਬਹਿ ਜੇ,
ਚਾਚੀ ਨੇ ਹੀ ਤਾਂ ਮੈਨੂੰ ਫੋਨ ਕੀਤਾ ਸੀ।
ਆਹੋ,
ਮੈਨੂੰ ਸ਼ਰਾਬ ਚੜ ਚੱਲੀ ਉਹਦੇ ਲਾਗੋਂ।
ਹਾਏ ਹਾਏ, ਏਦਾਂ ਵੀ ਨਾ ਕਹੋ ਮੇਰੇ ਵੀਰ ਨੂੰ ਸ਼ਰਾਬੀ ਸ਼ਰਾਬੀ ਹੁਣ ਤੁਸੀਂ।
ਐਦਾਂ ਵੇਲਾ ਵਨੀਤ ਕਹਿੰਦੇ ਆ, ਫੇਰ ਮੈਨੂੰ ਗੁੱਸਾ ਚੜਨਾ ਹੀ ਆ। ਜਦ ਮੈਂ ਸਵੇਰ ਦਾ ਕੁਛ ਨਹੀਂ ਖਾਦਾ ਪੀਤਾ ਮਾਰਨ, ਮੈਂ ਘਰੇ ਹੀ ਆ, ਨਾ ਮੈਂ ਕਿਤੇ ਬੂਹੇ ਬਾਹਰ ਪੈਰ ਪਾਇਆ, ਤੇ ਇਹਨਾਂ ਦੇ ਬਸ ਮਨ ਚ ਇਹੋ, ਇਹਨੇ ਪੀਤੀ ਆ, ਇਹ ਲਾਣੀ ਆ, ਇਹ ਫਲਾਣ ਵਾ।
ਚਾਚਾ ਜੀ ਜੇ ਹੁਣ ਤੁਸੀਂ ਏਦਾਂ ਕਹੋਗੇ ਤੇ ਫਿਰ ਭਾਬੀ ਨੇ ਤੇ ਕਹਿਣਾ ਹੀ ਆ ਵੀ ਇਹਨਾਂ ਦੇ ਤਾਂ ਘਰਦੇ ਹੀ ਕਹਿਣ ਡਏ ਆ। ਤੇ ਚਾਚੀ
ਰੋਟੀ ਵੀ ਨਹੀਂ ਖਾਧੀ ਸਵੇਰ ਦਾ
ਨਹੀਂ, ਰੋਟੀ
ਨਹੀਂ, ਤੇ ਇਹ ਆਂਦਾ
ਆਂਦਾ ਕੋਈ ਨਹੀਂ।
ਤੇ ਮੈਂ ਲੇਟ ਕੇ ਖਾਧੀ ਆ।
ਮੈਂ ਖਾਦਾ ਨਹੀਂ ਕੁਛ, ਤੇ ਜੇ ਸਰੀਰ ਕਾਇਮ ਹੋਵੇ ਤੇ ਫੇਰ ਹੀ ਖਾਵੇ
ਆਹ
ਤੇ ਉਧਰੋਂ ਚਾਚੀ ਨੇ ਮੈਨੂੰ ਫੋਨ ਕਰਕੇ ਡਰਾਤਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਉਹਦਾ।
ਹਾਏ ਹਾਏ ਪੁੱਤ, ਡਰਾਉਣ ਵਾਲੀ ਕਿਹੜੀ ਗੱਲ ਸੀ ਇਹਦੇ ਵਿੱਚ?
ਆਪੇ ਤੇ ਕਿਹਾ ਸੀ ਵੀ ਪਤਾ ਨਹੀਂ ਇੱਥੇ ਕੀ ਕੋ ਹੋਈ ਜਾਂਦਾ ਵਾ।
ਮੈਂ ਤਾਂ ਸਹਿ ਸੁਭਾਅ ਫੋਨ ਲਾਇਆ ਸੀ, ਮੈਂ ਕਿਹਾ ਤੂੰ ਤੇ ਆਪਣੇ ਘਰ ਨੂੰ ਚਲ ਗਈ ਤੇ ਇੱਥੇ ਵੇਖ ਆਣ ਕੇ ਕੀ ਬਣ ਡਿਆ ਵਾ। ਆਹ ਗੱਲ ਮੈਂ ਜ਼ਰੂਰ ਕੀਤੀ ਆ।
ਮੈਂ ਤਾਂ ਡਰ ਗਈ, ਮੈਂ ਕਿਹਾ ਸ਼ਾਇਦ ਗੱਲ ਤਲਾਕਾਂ ਤਲੂਕਾਂ ਤੱਕ ਚ ਚਲ ਗਈ ਆ।
ਲੈ ਲਾ।
ਲੈ
ਉਹ ਨਹੀਂ, ਇਹ ਵਰਕਾ ਪਾੜ ਤੇ ਤਲਾਕ ਤਲੂਕ ਵਾਲਾ, ਇਹ ਤਲਾਕ ਬੋੜਾਂ ਥੱਲੇ ਹੀ ਹੋਣਗੇ ਜੋ ਕਿਤੇ ਹੋਏ ਪੱਕੇ ਹੀ।
ਸ਼ਰਾਬੀ ਸ਼ਰਾਬੀ ਕਰ ਤੇ ਚਾਚੀ ਤੁਸੀਂ ਵੀ ਥੋੜਾ ਜਿਹਾ ਕਰਿਆ ਕਰੋ, ਏਦਾਂ ਨਾ ਚੰਗਾ ਨਹੀਂ ਲੱਗਦਾ।
ਭੈਣੇ ਅਸੀਂ ਤੇ ਸਿਰ ਖਪਾ ਕੇ ਗਏ, ਸਾਡੇ ਤੇ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ ਵਾ। ਅਸੀਂ ਇਹਨੂੰ ਕੀ ਆਨੇ ਪੁੱਛ ਹਾਂ ਭਲਾ।
ਨਹੀਂ, ਅੱਜ ਮੈਂ ਸਹੁੰ ਖਾ ਲਈ ਆ ਚਾਚੀ ਦੇ ਚਾਚੇ ਦੀ
ਹਾਂ, ਸਾਡੀ ਦੋਵਾਂ ਦੀ ਸਹੁੰ ਖਾ
ਸਹੁੰ ਖਾ ਲਈ ਵੇਖ ਲਓ।
ਵੀ ਨਹੀਂ ਮੈਂ ਪੀਂਦਾ।
ਗਿਆ।
ਮਾਰਨਾ ਤਾਂ ਇਹਨਾਂ ਨੂੰ ਹੁਣ।
ਇਹਦੇ ਹੁਣ ਕਿਸਮਤ ਵਾ ਇਹਨਾਂ ਦੀ, ਇਹ ਸੁੱਖਣਾ ਸੁੱਖਣ ਕਿ ਮੈਂ ਸ਼ਰਾਬ ਨਾ ਪੀਵਾਂ ਹੁਣ।
ਅਵਨੀਤ ਅਵਨੀਤ, ਗੱਲ ਇਹ ਆ ਵੀ ਜੇ ਉਹ ਸ਼ਰਾਬ ਪੀਂਦਾ ਵਾ ਤੇ ਫੇਰ ਹੀ ਲੜਾਈ ਘਰ ਵੱਧਦੀ ਆ। ਅਸੀਂ ਤੇ ਇਹਨੂੰ ਆਂਦੇ ਆ ਵੀ ਨਾ ਪੀ।
ਚੱਲ ਆਹੋ ਗਲਤੀ ਆ ਵੀਰ ਤੇਰੀ ਵੀ, ਨਾ ਪੀਆ ਕਰ।
ਹੈ ਇਹ ਹੁਣ ਤੂੰ ਵੀ ਕਹਿ ਸਕਦੀ ਆ ਨਾ ਵੀ ਵੀਰ ਨਾ ਪੀ। ਅਸੀਂ ਇਹਨੂੰ ਚੰਗਾ ਚੰਗੀ ਮੱਤ ਦੇਣ ਦੇ, ਮਾੜੀ ਮੱਤ ਨਹੀਂ ਦੇਣ ਦੇ।
ਮੈਂ ਤੇ ਕਹਿੰਨੀ ਆ ਪਰ ਨਾ ਪਰ ਨਾ ਭਾਬੀ ਸਾਹਮਣੇ ਨਾ ਇੰਨਾ ਕਿਹਾ ਕਰੋ, ਬੰਦੇ ਦੀ ਬੇਇੱਜ਼ਤੀ ਹੁੰਦੀ। ਚਲੋ ਅੰਦਰ ਵੜ ਕੇ ਸਮਝਾ ਲਿਆ ਕਰੋ।
ਉਹ ਕੋਈ ਓਪਰੀ ਆ? ਉਹ ਵੀ ਸਾਡੀ ਆਪਣੀ ਆ, ਇਹ ਵੀ ਸਾਡਾ ਆਪਣਾ ਵਾ।
ਓਪਰੀ ਓਪਰੀ ਤੇ ਨਹੀਂ ਆ, ਤੇ ਮਗਰੋਂ ਹੁਣ ਕੀ ਕੁਛ ਹੋਇਆ ਉਹ ਵੀ ਤੇ ਮੈਨੂੰ ਪਤਾ ਲੱਗਾ ਹੀ ਆ, ਤੇ ਹੁਣ ਬੇਇੱਜ਼ਤੀ ਕਿੰਨੀ ਹੋਈ ਉਹਦੀ।
ਤੇ ਇੰਨੀ ਕਰਾਈ।
ਦੇਖਿਆ ਕਸੂਰ ਫੇਰ ਮਿਰਚੀ ਆਉਣਾ ਘੁਲ ਮੁੜ ਕੇ।
ਲੈ,
ਉਹਦਾ ਨਹੀਂ, ਆਪਣੀ ਭਤੀਜ ਦਾ ਨਹੀਂ ਚਾਚੀ ਨੇ ਕਸੂਰ ਕੱਢਣਾ ਕਿ ਉਹਦਾ ਕਸੂਰ ਹੈਗਾ ਵਾ।
ਚੱਲ ਕੋਈ ਨੀ, ਫਿਰ ਕੀ ਆ, ਬੰਦਾ ਵਾ ਪੀਤੀ ਗਈ, ਗੁੱਸੇ 'ਚ ਵਾਧਾ ਘਾਟਾ ਹੋ ਗਿਆ। ਵੀਰ ਤੂੰ ਵੀ ਅੱਗੇ ਤੋਂ ਧਿਆਨ ਦੇਈਂ ਇਸ ਗੱਲ।
ਪਰ ਅਵਨੀਤ ਤੂੰ ਵੀ ਕਿਤੇ ਜਦੋਂ ਆਈ ਆ ਨਾ, ਆਉਂਦਿਆਂ ਕਿਤੇ ਹੁਣ ਮੀਂਹ ਹਨੇਰੀ ਹੋ ਗਈ ਆ ਤੇ ਹੁਣ ਜਰਾ ਕਿ ਤੂੰ ਵੀ ਜਰਾ ਹੌਲੀ ਹੋਈ ਆ। ਮੈਂ ਤੇ ਤੈਨੂੰ ਵੇਖ ਕੇ ਡਰ ਗਈ। ਮੈਂ ਤੇ ਤੇਰੇ ਚਾਚੇ ਨੂੰ ਉਸੇ ਵੇਲੇ ਆਖਿਆ ਕਿ ਪਤਾ ਨਹੀਂ ਬਾਹਰ ਕੀ ਹੋ ਗਿਆ, ਅਵਨੀਤ ਆ ਗਈ ਆ, ਰੌਲਾ ਪੈ ਗਿਆ।
ਇਹ ਰੌਲਾ ਬਾਹਰ ਪਾਤਾ ਏ ਤੂੰ ਜਦੋਂ ਮੁੜ ਕੇ ਤੁਸੀਂ ਅਸੀਂ ਆਏ ਆ ਤੇ ਤੁਸੀਂ ਅੰਦਰ ਆ ਗਏ ਆ।
ਉਹ ਤੇ ਫਿਰ ਵੀਰ ਨੇ ਮੈਨੂੰ ਠੰਡੀ ਕੀਤਾ ਥੋੜਾ ਜਿਹਾ ਗੱਲਾਂ ਨਾਲ, ਨਹੀਂ ਤੇ ਮੈਨੂੰ ਤੇ ਬਹੁਤ ਗੁੱਸਾ ਚੜਿਆ, ਮੈਂ ਤੇ ਫੋਨ ਕੱਖ ਵੀ ਨਹੀਂ ਲਿਆਈ ਆਪਣਾ।
ਹਾਂ।
ਓਦਾਂ ਨਾ ਭਾਵੇਂ ਹੋਵੇ ਨੂੰਹ ਭਾਵੇਂ ਹੋਵੇ ਧੀ, ਜ਼ਬਾਨ ਨੂੰ ਥੋੜਾ ਜਿਹਾ ਫੰਦ ਚਾਹੀਦਾ ਵਾ, ਫੇਰ ਘਰਾਂ 'ਚ ਵਸੇਬੇ ਹੁੰਦੇ ਆ।
ਲੈ,
ਇੱਕ ਜਣਾ ਲੜਨ ਡਿਆ, ਦੂਜਾ ਜਣਾ ਉੱਤੇ ਆਣ ਕੇ ਹੋਰ ਤੇਲ ਪਾ ਦੋ ਤੇ ਖਲਾਰੇ ਹੀ ਪੈਣੇ, ਹੋਰ ਕੀ ਹੋਣਾ?
ਤੇ ਚਾਚੀ ਮੈਂ ਤਾਂ ਡਰ ਗਈ, ਮੈਨੂੰ ਕੀ ਪਤਾ ਸੀ ਗਾੜੀ ਹੁਣ।
ਉਦਾਂ ਚਾਚੀ ਇੱਕ ਮੈਂ ਹਿਸਾਬ ਲਾਇਆ, ਦੋ ਸੌ ਸੱਤ ਹੱਡੀਆਂ ਚਾਹੀਦੀਆਂ ਬੰਦੇ ਦੀਆਂ ਤੇ ਜਨਾਨੀ ਦੀ।
ਉਹ ਕਿੱਦਾਂ?
ਇੱਕ ਜ਼ਬਾਨ 'ਚ ਵੀ ਚਾਹੀਦੀ ਆ, ਇਹ ਤਿਲਕਦੀ ਬੜੀ ਆ।
ਲੈ ਲਾ, ਇੱਕ ਤੇ ਮਖੌਲ ਤੇ ਮਖੌਲ ਵੀ ਬੜੇ ਕਰਦਾ, ਕੀ
ਲੈ
ਨਹੀਂ ਮਖੌਲ ਨਹੀਂ ਇਹ ਚਾਚੀ, ਹੁਣ ਜ਼ਬਾਨ 'ਚ ਹੱਡੀ ਆ ਨਹੀਂ, ਇਹ ਪਰਲ ਪਰਲ ਚੱਲੀ ਜਾਂਦੀ ਚੱਲੀ ਜਾਂਦੀ, ਹੱਡੀ ਉੱਡੀ ਹੋ ਕੇ ਦੰਦਾਂ 'ਚ ਅੜੇ ਤੇ ਬੰਦੇ ਨੂੰ ਪਤਾ ਲੱਗੇ ਮੈਂ ਚੁੱਪ ਕਰਨਾ ਵਾ।
ਕਰਾਂ ਫਿਰ ਮੈਂ ਵੀ ਉਹਦਾ, ਮੈਂ ਵੀ ਫਿਰ ਚੁੱਪ ਕਰ ਜਾਨੀ ਆ। ਦੇਖ ਲਾ ਹੁਣ।
ਸਭ ਤੋਂ ਜ਼ਿਆਦਾ ਤੇ ਹੱਡੀ ਤੁਹਾਡੀ ਜ਼ਬਾਨ 'ਚ ਚਾਹੀਦੀ ਆ, ਜਿਹੜਾ ਸ਼ਰਾਬ ਪੀ ਕੇ ਇੰਨਾ ਰੌਲਾ ਪਾਉਂਦੇ ਜੇ।
ਲੈ।
ਚੱਲ ਭਾਬੀ ਚੱਲ ਚੁੱਪ ਕਰ ਜਾ ਹੁਣ, ਤੂੰ ਵੀ ਛੱਡ ਦੇ।
ਹੋਰ ਕੋਈ ਨਾ ਤੈਨੂੰ ਤੇ ਚਾਚੀ ਨੇ ਇਸੇ ਕਰਕੇ ਫੋਨ ਕਰਕੇ ਕੀਤਾ ਕਿਹਾ ਸੀ ਨਾ ਵੀ ਇੱਥੇ ਕਈ ਕੋ ਹੋ ਚੱਲਿਆ, ਇਹਦੀ ਸ਼ਰਾਬ ਨੇ ਸਾਰਾ ਵਿਗਾੜਿਆ ਕੰਮ।
ਮੈਂ ਤਾਂ ਅੱਗੇ ਭੈਣੇ ਕਹਿੰਦੀ ਹਟੀ ਉਹਨੂੰ ਵੀ ਚੱਲ ਏਦਾਂ ਨਾ ਕਰ, ਨਾ ਪੀਆ ਕਰ ਇੰਨੀ ਜ਼ਿਆਦਾ, ਹੁਣ ਕਸੂਰ ਤੇਰੇ 'ਚ ਨਿਕਲਣ ਡਿਆ ਨਾ।
ਨਹੀਂ ਮੇਰੇ 'ਚ ਨਿਕਲਣਾ ਵਾ ਕਿ
ਹੁਣ ਭੂਆ ਸਾਰੀ ਨਹੀਂ ਆਉਂਦੇ ਡੈਪੀ ਬੋਲਣ। ਹੁਣ ਭੂਆ ਸਾਰੀ ਗੱਲ ਦੱਸੀ ਇਹਨੂੰ ਵੀ ਹੋਇਆ ਕੀ, ਮੇਰੇ ਗਲ ਗਲ 'ਚ ਤੇ ਰੱਸਾ ਪਾਤਾ ਸੀ ਅਗਲੇ ਨੇ।
ਉਹੀ ਤਾਂ ਮੈਨੂੰ ਹੁਣ ਦੱਸਿਆ ਭਾਬੀ ਨੇ ਉਦੋਂ ਵੀ, ਪਰ ਮੈਂ ਇਹ 'ਚ ਵੀ ਮੈਂ ਓਦਾਂ ਮੈਨੂੰ ਇਹ ਆ ਕਿ ਮੈਨੂੰ ਯਕੀਨ ਤਾਂ ਨਹੀਂ ਆਉਂਦਾ, ਪਰ ਫਿਰ ਵੀ ਮੈਨੂੰ ਇਹ ਵੀਰੇ ਗਲਤ ਗੱਲ ਵਾ, ਕਿਤੇ ਖਾਧੀ ਪੀਤੀ 'ਚ ਨਹੀਂ ਪਤਾ ਲੱਗਾ ਉਹਨੂੰ।
ਖਾਧੀ ਪੀਤੀ 'ਚ ਬੰਦਾ ਵੀ ਮਰ ਜਾਂਦਾ ਹੁੰਦਾ ਜੀ।
ਨਹੀਂ ਚੱਲ ਇੰਨਾ ਤਾਂ
ਓਏ ਹੁਣ ਕੁੜੀ ਨੂੰ ਕੋਈ ਰਾਜੀ ਬਾਜੀ ਕੋਈ ਹੁਣ ਸ਼ਿਕਾਇਤਾਂ ਹੀ ਲਾਈ ਜਾਣੀਆਂ, ਉਹ ਖਾਣ ਖੂਨ ਲੈ ਆਇਆ।
ਚੱਲ ਭਾਬੀ ਮੈਂ ਤੈਨੂੰ ਇਹੀ ਕਹਿੰਨੀ ਆ ਵੀ ਹੁਣ ਨਾ ਅੱਗੇ ਤੋਂ ਸਹੀ।
ਚੱਲ ਤੂੰ ਵੀ ਚੁੱਪ ਕਰ ਹੁਣ, ਬਹੁਤ ਗਿਆਨ ਵੰਡ ਲਿਆ, ਚਾਹ ਤੂੰ ਪੀਓ ਤੇ ਜਾ ਕੋ ਖਾਣ ਨੂੰ ਲਿਆ ਕੁੜੀ ਵਾਸਤੇ।
ਦੇਖ ਲੈ ਏਦਾਂ ਮਖੌਲ ਕਰਦਾ ਹੀ ਰਾਹ 'ਚ ਮੈਨੂੰ।
ਆਹੋ, ਕੋਈ ਚੰਗੀ ਗੱਲ ਕਵੇ ਨਾ ਉਹ ਨਹੀਂ ਲੈਣੀ, ਮੱਤ ਨਹੀਂ ਲੈਣੀ, ਤੇ ਜੇ ਕੋਈ ਮਾੜੀ ਗੱਲ ਕਵੇ ਉਹਦਾ ਸਾਥ ਦੇ ਦਿਆ ਕਰੋ ਫਿਰ।
ਇੱਥੇ ਹੁਣੇ ਕੋਈ ਦੋਸਤ ਮਿੱਤਰ ਆ ਜੇ ਤੇ ਸ਼ਰਾਬ ਪੀਣ ਵਾਲਾ ਹੋਵੇ, ਤੂੰ ਲੁੱਡੀਆਂ ਪਾਉਣੀਆਂ, ਚਾ ਚੜ ਜਾਣਾ ਤੈਨੂੰ ਉਸੇ ਵੇਲੇ।
ਲੈ ਆ ਵੇਖ ਲਾ ਫੇਰ ਉਹੀ ਗੱਲ ਮੁੜ ਘੁਰ ਕੇ।
ਬਸ ਕਰ ਜਾ ਚਾਚੀ,
ਬਸ ਕਰ ਚਾਚੀ ਤੂੰ ਵੀ ਹੁਣ।
ਹੁਣ ਤੂੰ ਐਵੇਂ ਉਹਦੇ ਗਲੇ ਪਈ ਜਾਨੀ ਆ।
ਹੁਣ ਆਈ ਹੈ ਨਾ ਤੂੰ, ਹੁਣ ਪੁੱਛ ਲੈ ਭਲਾ ਵੀ ਕਿੰਨੇ ਘੰਟੇ ਛੱਡੂਗਾ, ਕਿੰਨੇ ਦਿਨ ਛੱਡੂਗਾ।
ਮੈਂ ਹੁਣ ਕੋਈ ਨਹੀਂ ਕਰਾ ਕੇ ਹੀ ਜਾਊਂਗੀ।
ਇਹਨਾਂ ਪੁੱਛ ਲੈ, ਘੰਟੇ ਦੇ ਦਿਨ ਹੀ ਪੁੱਛ ਲੈ, ਮਹੀਨੇ ਰਹਿਣ ਹੀ ਦੇ।
ਜਦੋਂ ਬੰਦਾ ਸੋਫੀ ਹੁੰਦਾ ਨਾ, ਉਹਨੂੰ ਉਹਦੀਆਂ ਗੱਲਾਂ ਕਰੀਏ ਫਿਰ ਗੁੱਸਾ ਲੱਗਦਾ ਉਹਨੂੰ, ਕਿਤੇ ਵੀ ਵੇਖ ਲਈ।
ਚਾਚਾ ਵੇਖ ਮੇਰਾ ਤੇ ਵਾ ਭਰਾ ਹੈ, ਤੇ ਮੈਨੂੰ ਤਾਂ ਗੁੱਸਾ ਓਦਾਂ ਵੀ ਲੱਗਦਾ ਵਾ, ਚੱਲ ਪੀਤੀ ਵੀ ਹੋਊਗੀ ਵੱਖਰੀ ਗੱਲ ਵਾ, ਹੁਣ ਮੈਂ ਸਮਝਾ ਕੇ ਜਾਊਂਗੀ, ਸਮਝਾਉਣੀ ਆ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਨੀ ਅਮਰੋ, ਕਦੋਂ ਦੀ ਆਈ ਆ?
ਮੈਂ ਹੋ ਹੀ ਗਏ ਦੋ ਤਿੰਨ ਦਿਨ ਆਈ ਨੂੰ।
ਅੱਛਾ, ਤੇ ਇੱਧਰ ਨੀ ਗੇੜਾ ਮਾਰਨ ਆਈ?
ਹਾਂਜੀ। ਉਹ ਘਰ ਦੇ ਕੰਮ ਕਾਰ ਕਰਾਉਣ ਡਈ ਮੰਮੀ ਨਾਲ।
ਅੱਛਾ ਅੱਛਾ।
ਤੇ ਮੈਂ ਅੱਜ ਆਖਿਆ, ਮੈਂ ਕਿਹਾ ਚੱਲ ਅੱਜ ਮਿਲ ਕੇ ਆਉਨੇ ਨਾਲੇ ਭਾਬੀ ਹੁਣਾਂ ਨੂੰ, ਨਾਲੇ ਹਾਲ ਚਾਲ ਪੁੱਛ ਕੇ ਆਉਨੇ।
ਅੱਛਾ, ਚੱਲ ਚੰਗਾ ਆ।
ਹੋਰ ਸੁਣਾ ਵੀਰ ਜੀ, ਠੀਕ ਠਾਕ?
ਵੀਰ ਤੇਰਾ ਠੀਕ ਹੀ ਆ ਕਿ ਏਦਾਂ ਹੋਣਾ ਕੀ ਆ, ਪੈਗ ਲਾ ਕੇ ਤੇ ਬਸ ਠੀਕ ਹੀ ਹੁੰਦਾ ਵਾ, ਚੜ੍ਹਦੀ ਕਲਾ ਫਿਰ।
ਕਿਉਂ, ਕੀ ਹੋਇਆ? ਜਿਹੜੇ ਬੰਦੇ ਪੈਗ ਲਾਉਂਦੇ ਨਾ ਤੇ ਲੜਦੇ ਹੀ ਹੁੰਦੇ ਆ। ਚੱਲ ਭਾਬੀ, ਤੈਨੂੰ ਤੇ ਨੀ ਨਾ ਮਾੜੀ ਚੰਗੀ ਆਂਦਾ ਮੇਰਾ ਵੀਰ ਕੁਝ ਵੀ?
ਹੂੰ। ਆਹੋ, ਮੈਨੂੰ ਨੀ ਕਹਿੰਦਾ, ਆਂਢੀਆਂ ਗੁਆਂਢੀਆਂ ਨੂੰ ਵੀ ਕਹਿੰਦਾ ਹੀ ਉਹ ਨਾਲ।
ਚੱਲ ਛੱਡ ਪਰੇ ਪੀਣ ਵਾਲੇ ਬ-
ਹਾਂ, ਸ਼ਰਾਬੀ ਦਾ ਕੋਈ ਪਤਾ ਵਾ ਉਹਨੂੰ ਕਿੱਥੇ ਕਿਹੜਾ ਟੱਕਰ ਜਾਣਾ ਤੇ ਕਿਹਦੇ ਦੁਆਲੇ ਹੋ ਜਾਣਾ ਵਾ।
ਇਹ ਤੇ ਗੱਲ ਸਹੀ ਆ ਭਾਬੀ।
ਹੋਰ।
ਵੈਸੇ ਪੀਣ ਪੀਣ ਵਾਲਾ ਬੰਦਾ ਵੀ ਨਹੀਂ ਹੋਣਾ ਚਾਹੀਦਾ ਭਾਬੀ ਵੈਸੇ।
ਤੂੰ ਸੁਣਾ ਭਾਈਏ ਦੀ ਕਿੱਦਾਂ, ਠੀਕ ਆ?
ਹਾਂਜੀ ਹਾਂਜੀ ਵਧੀਆ, ਭਾਈਆ ਵੀ ਠੀਕ ਠਾਕ, ਸਾਰੇ ਵਧੀਆ ਆ ਇਸ ਟਾਈਮ।
ਹਾਂ, ਚੱਲ ਠੀਕ ਆ।
ਹਾਂਜੀ।
ਤੇ ਹੋਰ ਕਿੱਦਾਂ ਨਨਾਣ ਦਾ ਵਿਆਹ ਵਧੀਆ ਵਧੀਆ ਹੋ ਗਿਆ ਸੀਗਾ?
ਵਧੀਆ ਵਧੀਆ ਹੋ ਗਿਆ ਤੇ ਤੁਸੀਂ ਤੇ ਆਏ ਨਹੀਂ ਤੇ ਤੁਹਾਨੂੰ ਤੇ ਸੱਦਿਆ ਵੀ ਅਸੀਂ।
ਬਸ ਆਉਣਾ ਕੀ ਸੀ, ਏਦਾਂ ਹੀ ਇੱਕ ਭੌਂਚੜੀ ਜਿਹੀ ਪੈ ਗਈ, ਬਾਅਦ ਵਿੱਚ ਆਇਆ ਹੀ ਨਹੀਂ ਗਿਆ।
ਲੈ ਉਦੋਂ ਨਹੀਂ ਆ ਗਿਆ, ਮਗਰੋਂ ਆ ਜਾਂਦੇ, ਤੁਸੀਂ ਤਾਂ ਕਿਤੇ ਮਗਰੋਂ ਵੀ ਨਹੀਂ ਆਏ।
ਮਗਰੋਂ ਤੇ ਅਮਰੋ ਆਪਣੀ ਨੀ ਘਰ ਦੇ ਸਿਆਪੇ ਨਿਬੜਦੇ, ਤੇਰੇ ਵੱਲ ਕਿੱਥੋਂ ਜਾਣਾ ਵਾ? ਆਪਣੀ ਨੀ ਉਹ ਸਾਂਭੀ ਜਾਂਦੀ ਭੈਣ ਤੇਰੀ, ਹੁਣ ਘਰ ਨਾ ਜਾ ਕੇ ਗੱਲ ਕਰਦੀ।
ਮੈਨੂੰ ਕੀ ਲੋੜ ਹੈ ਤੁਹਾਡੇ ਘਰ ਦੀਆਂ ਗੱਲਾਂ ਕਰਨ ਦੀ, ਮੈਂ ਤਾਂ ਭੈਣਾ ਮਿਲਣਾ ਹੀ ਘੜੀ ਦੀ ਘੜੀ, ਮੁੜ ਕੇ ਮੈਂ ਫੇਰ ਚੱਲ ਜਾਣਾ।
ਹੂੰ। ਅੱਛਾ।
ਹਾਂਜੀ।
ਮੈਂ ਤੇ ਵੇਖਣ ਡਈ ਬੂਟੇ, ਉਹ ਫੋਨ ਕੀਤਾ ਸੀ ਮਾਲੀ ਨੂੰ ਵੀ ਆ ਕੇ ਤੇ ਲਵਾ ਜੀ, ਤੇ ਮੈਂ ਵੇਖਣ ਡਈ ਵੀ ਇੱਥੇ ਕੋਈ ਲਵਾਵਾਂ ਕਿ ਨਾ ਲਵਾਵਾਂ।
ਹਾਂਜੀ।
ਕਦੀ ਮੈਂ ਸੋਚਦੀ ਆ ਵੀ ਇਹਨੂੰ ਮੈਂ ਸੰਘਣਾ ਕਰਕੇ ਤੇ ਜਿਹੜਾ ਹੁਣ ਨਵਾਂ ਨੀ ਤਰੀਕੇ ਨਾਲ ਬਣਾਉਂਦੇ।
ਤੇ ਲੱਗ ਤੇ ਜਾਣੇ ਵਿੱਚ ਵਿੱਚ ਬੂਟੇ, ਵੇਖੋ ਕਿੰਨੀ ਅਹ, ਜਗ੍ਹਾ ਬਚੀ ਆ।
ਆਹੋ ਲੱਗ ਜਾਣੇ ਆ।
ਵੇਖ ਅਮਨੀਤ, ਅਸੀਂ ਕੁਛ ਮਾੜਾ ਕਰ ਦਿੱਤਾ? ਸਾਕ ਕਰਾਇਆ ਸੀ ਬਲਜੀਤ ਦਾ, ਆਪਣਾ ਨਿੱਕ ਦਾ ਰਿਸ਼ਤਾ ਲਿਆਂਦਾ ਸੀ, ਆਪਣਾ ਖੂਨ ਦਾ ਰਿਸ਼ਤਾ, ਤੇ ਤੂੰ ਦੱਸ ਦੇ ਕੀ ਮਾੜਾ ਕਰ ਦਿੱਤਾ ਆਪਾਂ?
ਨਹੀਂ। ਨਹੀਂ। ਨਹੀਂ ਨਹੀਂ ਭਾਬੀ ਵੀ ਸੋਹਣੀ ਆ, ਚਲੋ ਉੱਚੀ ਲੰਬੀ ਜਵਾਨ ਵਾ, ਹੋਰ ਕੀ ਚਾਹੀਦਾ ਸੀ, ਵਧੀਆ ਵਾ, ਰੋਟੀ ਰੂਟੀ ਵੀ ਵਧੀਆ ਬਣਾ ਲੈਂਦੀ ਆ।
ਤੇ ਜਦੋਂ ਹੁਣ ਇਹ ਨੀ ਸ਼ਰਾਬ ਪੀਣੋਂ ਹਟਦਾ, ਇਹਦੇ ਢਿੱਡ 'ਚ ਘੋਲ ਕੇ ਕੌਣ ਪਾਵੇ?
ਇੱਕੋ ਗੱਲ ਮਾੜੀ ਆ ਨਾ ਵੀ ਜਿਹੜਾ ਉਹ ਮੈਨੂੰ ਨੀ ਕੁਛ ਸਮਝਦੀ, ਜੇ ਮੈਂ ਕੋਈ ਚੀਜ਼ ਮੰਗ ਲੈਨੀ ਆ ਤੇ ਕੀ ਕੁਛ ਕਰਦੀ ਆ। ਫਿਰ ਜੇ ਗੱਲ ਸੁਣ, ਜੇ ਮੈਨੂੰ ਮਾਣ ਆ ਤੇ ਮੈਂ ਮੰਗਦੀ ਆ, ਹੋਰ ਮੈਂ ਕਿਹਨੂੰ ਕਵਾਂ?
ਆਹੋ। ਤੇ ਮਾਪਿਆਂ ਦੇ ਘਰ ਹਰ ਕੋਈ ਆਣ ਕੇ ਕਰਦਾ ਹੀ ਆ ਗੱਲ।
ਤੇ ਉਹੀ ਤੇ ਗੱਲ, ਹੁਣ ਮੇਰਾ ਵੀਰ ਵਾ, ਹੈਂ, ਉਹ ਮੇਰਾ ਵੱਡਾ ਵਾ, ਸਾਰਾ ਕੁਛ ਉਹੀ ਆ, ਤੇ ਫਿਰ ਮੈਂ ਕਿਹਦੇ ਕੋਲ ਜਾ ਕੇ ਮੰਗਾਂ?
ਚਲ ਓਦਾਂ ਤੇਰੀ ਇੱਕ ਗਲਤੀ ਇਹ ਸੀ ਅਮਨੀਤ, ਜ਼ਿਆਦੇ ਮਹਿੰਗੇ ਪਾਉਣੇ ਹੋਣ ਨਾ ਆਪਣੇ ਘਰੋਂ ਪਾਈਦੇ ਆ ਪੁੱਤ। ਹੁਣ ਚਲੋ ਇਹ ਪੰਜ ਸੌ, ਸੱਤ ਸੌ, ਹਜ਼ਾਰ, ਵੱਧ ਤੋਂ ਵੱਧ ਪੰਦਰਾਂ ਸੌ, ਇਹਦੋਂ ਵੱਧ ਹੁਣ ਸੂਟ ਬੰਦਾ ਕਿੰਨਾ ਕੁ ਮਹਿੰਗਾ ਲੈ ਲੂਗਾ? ਤੂੰ ਵੀ ਸਿਆਣੀ ਆ।
ਚਾਚੀ ਜੀ ਮੇਰੀ ਮੇਰੀ ਪਹਿਲਾਂ ਗੱਲ ਸੁਣੋ, ਤੁਹਾਨੂੰ ਪਤਾ ਮੈਂ ਇੱਥੇ ਕਦੀ ਸੂਟ ਪਾਇਆ ਸੀ ਹਜ਼ਾਰ ਪੰਦਰਾਂ ਸੌ ਵਾਲਾ ਕੋਈ ਪਾਇਆ ਸੀ ਕਦੀ?
ਪੁੱਤ ਪਾਇਆ ਨਹੀਂ, ਪਰ ਹੁਣ ਸਭ ਕੁਝ ਵੇਖੀਦਾ ਨਾ, ਘਰ ਵੇਖੀਦਾ, ਪਰਿਵਾਰ ਵੇਖੀਦਾ।
ਤੇ ਕੀ ਹੋਇਆ ਘਰ ਨੂੰ ਘਰ ਨੂੰ ਘਰ ਐਡਾ ਸੋਹਣਾ ਘਰ ਬਾਹਰ ਵਾ, ਕੌਣ ਵਾ ਹੋਰ ਮੇਰੇ ਤੋਂ ਇਲਾਵਾ? ਮੈਂ ਹੀ ਆ ਇਕੱਲੀ ਮੰਗਣ ਵਾਲੀ ਤੇ ਭਾਬੀ ਕੋਈ ਆ ਸਾਰਾ ਕੁਛ। ਫਿਰ ਮੈਂ ਕੀ ਕਰਾਂ ਦੱਸ? ਤੁਸੀਂ ਵੀ ਮੇਰੇ ਚ ਕਸੂਰ ਕੱਢੀ ਜਾਣ ਡੇ, ਉਹਨੂੰ ਸਮਝਾਓ ਹਾਂ ਜਿਹੜੀ ਹੱਥ ਘੁੱਟਦੀ ਫਿਰਦੀ ਆ।
ਉਹਨੂੰ ਮੈਂ ਕੀ ਸਮਝਾਵਾਂ? ਮੈਂ ਹੀ ਤੇ ਫਸ ਗਏ ਚਾਰ ਚਫੇਰੇ ਇਹਨਾਂ ਦੋਵਾਂ ਜੀਆਂ ਤੋਂ। ਸਾਡੇ ਪੇਕੇ ਸਾਨੂੰ ਛੁੱਟਣ ਡਏ ਸਾਡੇ ਤੋਂ, ਅਗਲੇ ਸਾਨੂੰ ਗੱਲਾਂ ਕਰਕੇ ਗਏ ਬੱਤੀ ਬੱਤੀ।
ਜੇ ਹੁਣ ਭਰਾ ਮੇਰਾ ਪੱਖ ਲੈਂਦਾ ਵਾ ਤੇ ਉਹ ਗੱਲ ਪੈਂਦੀ ਉਹਦੇ, ਇਹ ਵੀ ਤੇ ਮਾੜੀ ਗੱਲ ਵਾ ਨਾ, ਚੰਗੀ ਥੋੜਾ ਗੱਲ ਹੈਗੀ ਆ।
ਪਰ ਤੂੰ ਦੋ ਤਿੰਨ ਬਣਾ ਲੈਨੀ ਹੋ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਦੇ।
ਤੇ ਦੋ ਤਿੰਨ ਇਹਨੇ ਬਣਾ ਕੇ ਦੇਣੇ ਸੀ। ਗੱਲ ਫੇਰ ਉੱਥੇ ਮੋੜ ਕੋੜ ਖੋਤੀ ਬੋਹੜ ਥੱਲੇ। ਸੂਟ ਤੇ ਇੱਕ ਮੰਗਿਆ ਸੀ ਤੇ ਮੰਗਿਆ ਚੱਜ ਦਾ ਸੀ, ਚੱਲ ਜੇ ਮੈਂ ਸੱਤ ਕਹਿਤਾ ਸੀ, ਪੰਤਾਲੀ ਸੌ ਚਾਰ ਹਜ਼ਾਰ ਦਾ ਲੈ ਦਿੰਦੀ ਤੇ ਮੈਂ ਕੀ ਕਹਿ ਦੇਣਾ ਸੀ ਵੀ ਮੈਂ ਸੱਤ ਵਾਲਾ ਹੀ ਪਾਉਣਾ ਵਾ।
ਉਹ ਥੋੜੀ ਗੱਲ ਹੁੰਦੀ ਆ ਚਾਚੀ, ਫਿਰ ਤੂੰ ਵੀ ਵੇਖ ਲਾ, ਜੇ ਕਿਤੇ ਇੱਥੇ ਪਿਓ ਜਿੰਦਾ ਹੁੰਦਾ ਨਾ ਤਾਂ ਮੈਨੂੰ ਪੁੱਛਦਾ, ਮੈਨੂੰ ਦੱਸਦਾ ਵੀ ਆਹ ਲੈ ਤੂੰ ਜੋ ਮਰਜ਼ੀ ਲੈ। ਮੈਂ ਕੋਈ ਪੈਲੀਆਂ 'ਚ ਹਿੱਸੇ ਲੈਣ ਆਈ ਇੱਥੇ, ਕੁਛ ਲੈਣ ਆਈ ਆ?
ਚਲੋ ਪੈਲੀਆਂ ਚੋਂ ਹਿੱਸੇ ਤੇ ਪੁੱਤ ਕੋਈ ਵੀ ਨਹੀਂ ਲੈਂਦਾ, ਅਸੀਂ ਕਿਹੜੇ ਹਿੱਸੇ ਲਏ ਆ ਤੇ ਤੁਸੀਂ ਕਿਹੜੇ ਲੈਣੇ ਆ। ਯਾਰ ਸਿਰਫ ਇੱਕ ਡਰ ਜਿਹਾ ਹੀ ਹੁੰਦਾ ਵਾ ਓਦਾਂ, ਜਦੋਂ ਜਦੋਂ ਕੁੜੀਆਂ ਨੂੰ ਨਾ ਨਾ ਕੋਈ ਮੰਨੇ ਤੇ ਰੌਲਾ ਪਾ ਦਿੰਦੀਆਂ, ਆਹੋ ਤੁਹਾਨੂੰ ਹਿੱਸਾ ਲੈ ਕੇ ਦੱਸਾਂਗੇ। ਲੈਂਦਾ ਵੀ ਕੋਈ ਨੀ ਗਾ ਅੱਜ ਕੱਲ, ਸਭ ਕੁਛ ਮਾਲਕ ਨੇ ਕਰ ਦਿੱਤਾ ਵਾ। ਹੁਣ ਜੇ
ਤੇ ਜੇ ਮੈਂ ਮਾਣ ਨਾ ਆ ਜਾਨੀ ਆ ਤੇ ਵੇਖ ਲਾ ਹੁਣ ਮੈਨੂੰ ਮੇਰੇ ਗਾਲੀ ਪਈ ਜਾਂਦੇ, ਤੂੰ ਆਹ ਕੀਤਾ ਤੂੰ ਹੁਣ ਤੂੰ ਵੀ ਚਾਚੀ ਏਦਾਂ ਕਰੇਂਗੀ ਤੇ ਫਿਰ ਮੈਂ ਕਿੱਧਰ ਜਾਵਾਂ? ਫਿਰ ਮੈਂ ਤੇਰੇ ਵੱਲ ਵੀ ਨਾ ਆਇਆ ਕਰਾਂ।
ਪੁੱਤ ਮੇਰੇ ਵੱਲ ਤੂੰ ਸੱਤ ਵਾਰ ਆ ਜਦੋਂ ਮਰਜ਼ੀ ਆ, ਮੈਂ ਤੈਨੂੰ ਕਿਉਂ ਕਹਿਣਾ ਨਾ ਆਇਆ। ਜਿੱਦਾਂ ਤੂੰ ਆ ਗਈ ਸੀ ਨਾ ਐਸ਼ ਐਸ਼ ਕਰਦੀ, ਪਹਿਲਾਂ ਮੇਰੇ ਵੱਲ ਆਉਣੀ ਓ, ਮੈਨੂੰ ਪੁੱਛਦੀ ਓ ਆਣ ਕੇ, ਚਾਚੀ ਤੂੰ ਮੈਨੂੰ ਫੋਨ ਕੀਤਾ ਸੀ, ਮੈਨੂੰ ਸੱਚ ਦੱਸ ਹੁਣ ਸਾਰਾ ਕੁਛ ਵੀ ਕੀ ਹੋਇਆ ਵਾ। ਤੂੰ ਪਹਿਲਾਂ ਹੀ ਉੱਧਰ ਭੱਜ ਗਈ ਪੁੱਤ।
ਤੇ ਗਾੜੀ ਤੇ ਵੀਰ ਬੈਠਾ ਸੀ ਤੇ ਫਿਰ ਸਿੱਧੀ ਕਿੱਦਾਂ ਆ ਜਾਂਦੀ? ਉੱਧਰ ਹੀ ਜਾਣਾ ਸੀ ਪਹਿਲਾਂ।
ਕੋਈ ਨੀ ਤੂੰ ਸਤਿ ਸ੍ਰੀ ਅਕਾਲ ਬੁਲਾ ਕੇ ਆ ਜਾਂਦੀ ਓ, ਉਹਨੇ ਕੀ ਆਖਣਾ ਸੀ ਵੀ ਉੱਧਰ ਕਿਉਂ ਚਲ ਗਈ ਆ।
ਨਾਲੇ ਵੇਖ ਚਾਚੀ, ਗੱਲ ਸੁਣ ਮੇਰੀ, ਜੇ ਇੱਥੇ ਮਾਂ ਬੈਠੀ ਹੁੰਦੀ ਤੇ ਕੀ ਗੱਲ ਮਾਂ ਮੈਨੂੰ ਕੋਹ ਨਾ ਮੇਰਾ ਪੱਖ ਨਾ ਲੈਂਦੀ, ਉਹਦਾ ਹੀ ਲੈਣਾ ਸੀ। ਤੇ ਹੁਣ ਜੇ ਤੂੰ ਮੇਰੀ ਮਾਂ ਬਣੀ ਆ ਤੇ ਤੈਨੂੰ ਹੀ ਬਣਨਾ ਪੈਣਾ ਵਾ, ਤੂੰ ਦੋਵੇਂ ਪਾਸੇ ਰੱਖਿਆ ਕਰ। ਤੂੰ ਫੇਰ ਆਣ ਕੇ ਮੈਨੂੰ ਸਮਝਾਉਣ ਲੱਗ ਗਈ ਆ। ਤੇ ਚਾਚੀ ਗੱਲ ਸੁਣ ਮੇਰੀ, ਉਹ ਭਲਾ ਆਪਣੇ ਪੇਕੇ ਕੀ ਕਰਦੀ ਆ? ਤੈਨੂੰ ਭੁਲੇਖਾ ਇਸ ਗੱਲ ਦਾ? ਮਨਪ੍ਰੀਤ ਦਾ ਜੀਣਾ ਦੁੱਬਰ ਕੀਤਾ ਉਹਨੇ, ਇੱਥੇ ਆਣ ਕੇ ਤੇ ਡਈ ਚੰਮਦੀਆਂ ਚਲਾਉਣ।
ਉਹ ਤਾਂ ਪੁੱਤ ਮੈਨੂੰ ਪਤਾ ਵਾ ਸਭ ਕੁਛ ਜੋ ਵੀ ਹੈਗਾ ਵਾ। ਚੱਲ ਅੱਛਾ ਅਸੀਂ ਏਡੀ ਦੂਰ ਤੱਕ ਉਹਨੂੰ ਕਿਉਂ ਨਾ ਉੱਲਣਾ ਵਾ, ਸਾਨੂੰ ਤੇ ਆਪਣੇ ਘਰ ਨਾਲ ਮਤਲਬ ਵਾ।
ਤੇ ਫਿਰ ਆਪਣਾ ਵੀ ਥੋੜਾ ਰੱਖੇ ਨਾ ਵੀ ਮੈਂ ਉੱਥੇ ਆਪਣੀ ਭਰਜਾਈ ਦੇ ਨਾਲ ਕੀ ਕਰਦੀ ਆ, ਉਹ ਨੀ ਸਾਨੂੰ ਪਤਾ।
ਪਰ ਇੰਨਾ ਮੈਨੂੰ ਓਦਾਂ ਪਤਾ ਵਾ ਵੀ ਤੂੰ ਜਿੰਨੀ ਵਾਰ ਵੀ ਆਉਣੀ ਆ ਨਾ, ਤੇਰੇ ਨਾਲ ਲੜ ਕੇ ਹੀ, ਹਾਂ
ਜਿੰਨੀ ਵਾਰ ਵੀ ਆਈ ਆ ਲੜ ਕੇ ਹੀ ਮੈਨੂੰ ਘਲਾਇਆ, ਤੈਨੂੰ
ਉਹ ਗੱਲ ਸੁਣ,
ਲੜ ਕੇ।
ਸਾਰਾ ਪਤਾ ਵਾ।
ਕੁੜੀ ਨੂੰ ਲੈ ਕੇ ਹੁਣ ਇੱਥੇ ਬੈਠੀ ਰਹਿਣਾ ਵਾ? ਉਹਨੂੰ ਅੰਦਰ ਬਿਠਾਲ, ਤੂੰ ਚਾਹ ਪਿਆਲ।
ਬਹਿ ਜਾਓ।
ਮੈਂ ਇੱਥੇ ਬਹਿ ਕੇ ਕੀ ਕਰਨਾ? ਜੇ ਉਹਨੇ ਵੇਖ ਲਿਆ ਨਾ, ਉਹਨੇ ਕਹਿਣਾ ਹੁਣ ਚਾਚੀ ਫੇਰ ਉਹਦੇ ਕੰਨ ਭਰਨ ਡਈ ਆ, ਇਹ ਮੁੜ ਕੇ ਫੇਰ ਇਲਜ਼ਾਮ ਲੱਗ ਜਾਣੀ ਤੇਰੇ ਤੇ।
ਉਹ ਬਾਬਾ ਨਹੀਂ ਲੱਗਦਾ, ਮੈਂ ਤਾਂ ਸਮਝਾਉਣ ਡਈ ਆ, ਬੇਸ਼ੱਕ ਉਹ ਵੀ ਇੱਥੇ ਆ ਜਾਣ, ਬੇਸ਼ੱਕ ਕੰਧਾਂ ਨਾਲ ਲੱਗ ਲੱਗ ਸੁਣ ਲੈਣ, ਅਸੀਂ ਮਾੜੀ ਚੰਗੀ ਕੁੜੀ ਨੂੰ ਕੋਈ ਨੀ ਕਹਿਣ ਡਏ। ਮੈਂ ਤੇ ਇਹ ਗੱਲ ਕਹਿਨੀ ਆ,
ਭਾਵੇਂ ਤੂੰ ਚੰਗੀ ਦੇਣ ਡਈ ਆ ਨਾ, ਵੇਖਣ ਵਾਲੀ ਨਹੀਂ ਤੇ ਉਹਨੇ ਤੇ ਇਹੋ ਹੀ ਗੱਲ ਤੇਰੇ ਤੇ ਲਾ ਦੇਣੀ ਆ ਵੀ ਇਹ ਕਰ ਡਈ ਉਹਨੂੰ ਚੁੱਕਣਾ ਖਰ ਗਏ ਨੂੰ।
ਵੇਖ ਲਓ ਵੇਖ ਲਓ ਚਾਚਾ ਜੀ, ਤੁਸੀਂ ਵੀ ਜਦੋਂ ਵੀ ਕਿਤੇ ਜ- ਆ- ਆਉਂਦੀ ਆ ਨਾ, ਇਹਨਾਂ ਨੇ ਮੈਨੂੰ ਖੁਸ਼ ਹੋ ਕੇ ਭੇਜਿਆ, ਲੜਦੀ ਰਹਿੰਦੀ, ਜਦੋਂ ਵੇਖੋ ਲੜਦੀ ਰਹਿੰਦੀ ਮੇਰੇ ਨਾਲ। ਨਾ ਕੋਈ ਚੱਜ ਨਾਲ ਰੋਟੀ ਪਾਣੀ ਪੁੱਛਣਾ, ਨਾ ਕੋਈ ਹੁਣ ਆਉਂਦੀ ਨੂੰ ਕੀ ਕੋਈ ਕਦੇ ਪਾਣੀ ਠੰਡਾ ਤੱਤਾ ਪੁੱਛਿਆ ਮੈਨੂੰ।
ਚੱਲ ਅੱਛਾ ਪੁੱਤ, ਕੋਈ ਗੱਲ ਨਹੀਂ, ਨਹੀਂ ਤੇ ਕੋਈ ਨਹੀਂ, ਇੱਧਰ ਆ ਜਾਇਆ ਕਰ ਤੂੰ ਸਾਡੇ। ਹਾਂ,
ਅਸੀਂ ਤੇ ਸੱਤ ਵਾਰੀ ਸਾਡੇ ਆ, ਅਸੀਂ ਤੇਰੇ ਸੱਤ ਭਾ ਭਰੀਏ। ਅਸੀਂ ਤੇ ਇਹ ਤੋਂ ਡਰਦੇ ਭੈਣਾ ਕੋਈ ਗੱਲ ਨੀ ਕਰਦੇ ਵੀ ਆਖਣਾ ਵਾ ਸਾਡੇ ਤੇ ਚੜ੍ਹਾਈ ਕਰਦੀ ਆ ਚਾਚੀ।
ਆਹੋ, ਤੁਹਾਨੂੰ ਇੰਨਾ ਹੀ ਡਰ ਪਿਆ ਵਾ।
ਉਹ ਡਰਨਾ ਚੰਗਾ ਨਾ,
ਡਰਨਾ ਚੰਗਾ ਵਾ ਨਾ, ਡਰਨਾ ਚੰਗਾ ਵਾ।
ਆਹੋ,
ਤੂੰ ਨਾ
ਅਸੀਂ ਬੋਲ ਨਹੀਂ ਨਾ ਸਕਦੇ ਇੰਨਾ। ਉਹ ਤੈਨੂੰ ਪਤਾ ਹੀ ਹੈ, ਜਦੋਂ ਛੁੱਟ ਪਏ ਤੇ ਮੁੜ ਕੇ ਬੁਲਾਰਾ ਉਹਦਾ ਬੜਾ ਤਗੜਾ।
ਉਹ ਫਿਰ ਉਹੀ ਰੌਲਾ ਪਾ ਕੇ ਪਿੰਡ ਇਕੱਠਾ ਕਰਨ ਵਾਲਾ ਹਿਸਾਬ ਆ।
ਆਹ ਗੱਲ ਹੀ ਉਹ ਇਹ ਪਿੰਡ ਦੇ ਵਿੱਚ ਸਾਡੇ ਘਰ ਵਾ, ਲੋਕੀ ਆਂਢ ਗੁਆਂਢ ਕੀ ਆਖੂਗਾ
ਤੂੰ ਰਹੇਂਗੀ ਅੱਜ ਹੁਣ?
ਆਹੋ, ਅੱਜ ਤੇ ਰਹੂੰਗੀ।
ਵੀ ਇਹ ਭੂਆ ਭਤੀ ਭੂਆ ਨੇ ਰਿਸ਼ਤਾ ਲਿਆਂਦਾ ਸੀ ਭਤੀ ਦਾ ਤੇ ਭਤੀ ਲੜੀ ਜਾਂਦੀ ਭੂਆ ਨਾਲ।
ਚੱਲ ਆ ਬਣਾਈਏ ਚਾਹ ਚੋ ਘੁੱਟ ਉੱਥੇ।
ਉੱਥੇ ਬਹਿ ਜਾਓ, ਅੰਦਰ ਆ ਜਾ।
ਨਾਲੇ ਮੇਰੀ ਗੱਲ ਸੁਣ, ਮੈਂ ਫਿਰ ਤੈਨੂੰ ਹੁਣ ਫੋਨ ਨਾ ਕਰਿਆ ਕਰਾਂ?
ਲੈ ਚਾਚੀ, ਹੋਰ ਫੋਨ ਕਿਹਨੂੰ ਕਰਨਾ?
ਫੋਨ ਤੇ ਕਰਨਾ ਹੀ ਪੈਂਦਾ ਵਾ ਪੁੱਤ।
ਮੈਨੂੰ ਹੀ ਕਰਨਾ ਨਾ ਫੋਨ।
ਨਹੀਂ ਕਰਨਾ ਨਹੀਂ ਆ, ਫਿਰ ਏਦਾਂ ਮੈਂ ਸਹਿ ਸੁਭਾਅ ਗੱਲ ਕਰ ਦਿੰਨੀ ਆ ਤੇਰਾ ਟੈਨਸ਼ਨ ਦੇ ਵਿੱਚ, ਤੇ ਫਿਰ ਤੂੰ ਆਣ ਕੇ ਆਲੀ ਆਲੀ ਕਰਦੀ ਆ।
ਤੇ ਫਿਰ ਮੈਨੂੰ ਤੇ ਫਿਰ ਮੈਨੂੰ ਗੁੱਸਾ ਚੜ ਗਿਆ।
ਤੂੰ ਆਉਂਦਿਆਂ ਹੀ ਕਹਿ ਤਾ ਵੀ ਚਾਚੀ ਨੇ ਮੈਨੂੰ ਫੋਨ ਕੀਤਾ।
ਤੇ ਫਿਰ ਹੋਰ ਕੀ ਕਹਿਣਾ ਸੀ? ਉਹਨਾਂ ਨੇ ਕਹਿਣਾ ਤੈਨੂੰ ਕਿੱਦਾਂ ਪਤਾ ਦੱਸ।
ਏਦਾਂ ਥੋੜਾ ਆਖੀਦਾ। ਪਰ ਨਹੀਂ ਨਾ ਪੁੱਤ, ਚੰਗੇ ਨੀ ਲੱਗੀਦਾ ਫਿਰ ਏਦਾਂ, ਹੁਣ ਬੇਇੱਜ਼ਤੀ ਹੁੰਦੀ, ਬੁਰੇ ਲੱਗੀਦਾ ਹੀ।
ਆਹੋ, ਹੁਣ ਤੇਰੀ ਜ਼ਿਆਦਾ ਹੀ ਬੇਇੱਜ਼ਤੀ ਹੋਣ ਡਈ ਮੇਰੇ ਨਾਲ। ਆ ਜਾ ਹੁਣ ਚੁੱਪ ਕਰਕੇ ਚੱਲੀਏ ਅੰਦਰ।
ਚੱਲ।
ਚਾਚੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਦੋਂ ਆਈ ਕੁੜੀ ਸਹੁਰਿਆਂ ਤੋਂ?
ਹੋ ਗਿਆ ਦੋ ਤਿੰਨ ਦਿਨ ਚਾਚੀ ਆਈ ਨੂੰ।
ਅੱਛਾ, ਹੋਰ ਠੀਕ ਠਾਕ ਆ ਸਾਰੇ?
ਹਾਂਜੀ ਚਾਚੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ। ਨਹੀਂ ਤੈਨੂੰ ਤਾਂ ਸਹੁਰੇ ਲੱਗ ਗਏ, ਤੂੰ ਤਾਂ ਉੱਥੇ ਹੀ ਜਾ ਕੇ ਮਰ ਗਈ, ਬਹਿ ਗਈ ਕਿਤੇ, ਚੇਤਾ ਹੀ ਭੁਲਾ ਲਿਆ ਪਿੰਡ ਦਾ।
ਲੈ ਚਾ ਲੈ ਚਾਚੀ, ਆਉਣਾ ਕਿੱਥੋਂ ਪਿੰਡ, ਸਹੁਰੇ ਹੀ ਮੇਰੇ ਬੜੇ ਚੰਗੇ ਆ ਤੇ।
ਉਧਰ ਵੀਰ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਲਾ।
ਬੜੀਆਂ ਸਿਫਤਾਂ ਕਰਨ ਡਈ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ। ਠੀਕ ਠਾਕ ਆ, ਤੂੰ ਸੁਣਾ?
ਬਸ ਵਧੀਆ। ਹੋਰ ਸੁਣਾ ਚਾਚੀ, ਘਰ ਪਰਿਵਾਰ ਠੀਕ ਠਾਕ ਆ?
ਠੀਕ ਹੀ ਆ, ਏਦਾਂ ਹੀ ਆ ਘਰ ਪਰਿਵਾਰ। ਨਹੀਂ ਕਿੱਦਾਂ ਤੇਰੀ ਸੱਸ ਅਹ ਸੱਸ ਠੀਕ ਠਾਕ ਵਾ?
ਹਾਂਜੀ ਚਾਚੀ, ਸਭ ਵਧੀਆ ਠੀਕ ਠਾਕ ਆ।
ਨਨਾਣ ਚੰਗੀ ਆ?
ਨਨਾਣ ਤੇ ਮੇਰੀ ਬਹੁਤ ਚੰਗੀ ਆ।
ਵਿਆਹੀ ਆ?
ਵਿਆਹ ਤੇ ਤੁਹਾਨੂੰ ਸੱਦਾ ਤੇ ਘੱਲਿਆ ਹੀ ਅਸੀਂ ਆਉਣ ਲਈ, ਤੁਸੀਂ ਤੇ ਆਏ ਨੀ ਚਾਚੀ।
ਅੱਛਾ। ਅੱਛਾ।
ਮੰਮੀ ਨੇ ਤਾਂ ਸਾਰਾ ਕੁਝ ਚੇਤਾ ਭੁੱਲ ਗਿਆ ਵਾ। ਮੰਮੀ ਕੀ ਗੱਲ ਹੋ ਗਈ ਆ?
ਕੀ ਹੋਇਆ?
ਹੈਂ?
ਕੀ ਹੋਇਆ?
ਹੁਣ ਆ ਗਈ ਆ ਤੁਹਾਨੂੰ ਇੱਧਰ ਨਨਾਣ ਦਾ ਵੀ ਨੀ ਚੇਤਾ ਆਉਣ ਡਿਆ।
ਨਨਾਣ ਦਾ ਤੇ ਚੇਤਾ ਤੇ ਤਾਂ ਹੀ ਪੁੱਛਿਆ ਮੈਂ। ਉਹ ਤੇ ਮੈਂ ਪੁੱਛਿਆ ਵਾ ਤੇਰੀ ਸੱਸ ਦਾ ਕਹੀ ਏਦਾਂ ਹੀ ਪੁੱਛਣਾ, ਹੁਣ ਕੁੜੀ ਸਹੁਰਿਆਂ ਤੋਂ ਆਈ ਆ ਤੇ ਉਹ ਤਾਂ ਹੱਸ ਹੱਸ ਵੇ ਉਹਦੇ ਤੌਰ ਤਰੀਕੇ ਬਦਲੇ ਆ।
ਤੇ ਹੋਰ ਸੁਖੀ ਆ ਆਪਣੇ ਘਰ।
ਤੈਨੂੰ ਕੀ ਲੱਗਣ ਡਿਆ ਵੀ ਮੈਨੂੰ ਪਤਾ ਲੱਗਣ ਡਿਆ?
ਨਹੀਂ ਤੇ ਇਹ ਹੋਰ ਹਿਸਾਬ ਜਿਹਾ ਨਾ ਜਿੱਦਾਂ ਤੁਹਾਡਾ ਨਾ ਕੋਈ ਅਹ, ਧਿਆਨ ਉੱਡਿਆ ਹੁੰਦਾ। ਸਾਰਾ ਕੁਝ ਠੀਕ ਠਾਕ ਵਾ ਮੰਮੀ, ਤੁਹਾਨੂੰ ਮੈਂ ਕਹੀ ਜਾਂਦੀ ਵੀ ਨਾ ਟੈਨਸ਼ਨ ਲਓ।
ਉੱਡਿਆ ਫਿਰ ਜਦੋਂ ਜਦੋਂ ਘਰ ਨਾ ਬਿਪਤਾ ਪਈ ਹੋਵੇ ਨਾ ਮਨਪ੍ਰੀਤ, ਤੇ ਫਿਰ ਉੱਡਿਆ ਹੀ ਰਹਿੰਦਾ ਧਿਆਨ। ਤੂੰ ਜਾਣ ਕੇ ਫੇਰ ਮੈਨੂੰ ਚੇਤਾ ਕਰਾਉਣੀ
ਮੈਂ ਤਾਂ ਤਾਂ ਹੀ ਕਹਿੰਨੀ ਆ। ਨਹੀਂ ਉਹਨੂੰ ਵੀ ਲੱਗਣ ਡਿਆ, ਤੈਨੂੰ ਵੀ ਲੱਗਣ ਡਿਆ ਨਾ। ਮੈਂ ਤਾਂ ਬਥੇਰਾ
ਹਾਂਜੀ ਚਾਚੀ, ਮੈਨੂੰ ਵੀ ਲੱਗਣ ਡਿਆ
ਆ।
ਕਹਿਣ ਡਈ ਆ।
ਤੁਸੀਂ ਕਿਹੜੀ ਟੈਨਸ਼ਨ ਵਿੱਚ ਆ?
ਏਦਾਂ ਹੀ ਆ। ਟੈਨਸ਼ਨ ਮੈਨੂੰ ਹੋਰ ਤਾਂ ਹੁਣ ਕੋਈ ਨੀ ਗੀ, ਮੈਨੂੰ ਆਪਣੀ ਬਲਜੀਤ ਦੀ ਟੈਨਸ਼ਨ ਹੀ ਆ। ਉਹਦੀ ਜਿਹੜੀ ਨਨਾਣ ਵਾ ਨਾ, ਉਹ ਬੜੀ ਉਂਤਰੀ ਆ, ਲੜਾਈ ਪਾ ਛੱਡਦੀਆਂ ਹਰ ਵੇਲੇ, ਤੇ ਮੇਰਾ ਤਾਂ ਹਰ ਵੇਲੇ ਉੱਡਿਆ ਹੀ ਧਿਆਨ ਰਹਿਣਾ ਜਦੋਂ ਧੀ ਪੁੱਤ ਸੌਖਾ ਨਾ ਹੋਵੇ।
ਚਾਚੀ ਮੇਰੀ ਗੱਲ ਸੁਣੋ, ਦੋ ਧੀਆਂ ਹੁੰਦੀਆਂ ਵਾ, ਧੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ, ਠੀਕ ਹੈ ਨਾ? ਪਰ ਤੌਰ ਤਰੀਕੇ ਸਾਰਿਆਂ ਦੇ ਅਲੱਗ-ਅਲੱਗ ਹੀ ਹੁੰਦੇ ਆ।
ਹੈ ਤਾਂ ਸਹੀ ਆ, ਪਰ ਇੰਨੇ ਵੀ ਨੀ ਨਾ ਅਲੱਗ ਹੋਣੇ ਚਾਹੀਦੇ।
ਹੁਣ ਬਲਜੀਤ ਜਿਹੜੀ ਆ ਉਹ ਆਪਣੇ ਘਰੋਂ ਆਈ ਆ, ਜਿਹੜੀ ਉਹਦੀ ਨਨਾਣ ਆ ਉਹ ਆਪਣੇ ਘਰੋਂ ਆ, ਸੇਮ ਸੇਮ ਥੋੜੀ ਹਰਕਤਾਂ ਹੁੰਦੀਆਂ ਵਾ ਚਾਚੀ ਜੀ।
ਪਰ ਹਰਕਤਾਂ ਹੁੰਦੀਆਂ ਨੀ ਤੇ ਇੰਨੀਆਂ ਵੀ ਨੀ ਨਾ ਹਰਕਤਾਂ ਮਾੜੀਆਂ ਹੁੰਦੀਆਂ ਵੀ ਉਹਦੀਆਂ ਉਹਦੇ ਨਾਲ ਹੀ ਹਰਕਤਾਂ ਮਾੜੀਆਂ ਹੋਣੀਆਂ, ਲੜਾਈ ਗੱਲ ਗੱਲ ਨਾ ਹੋਣੀ ਆ। ਸੁਣ ਲਾ, ਭੈਣ ਵੱਲ ਦੀ ਨੀ ਗੱਲ ਕਰਨ ਡਈ, ਸਹੁਰਿਆਂ ਵੱਲ ਦੀ ਗੱਲ ਕਰਨ ਡਈ ਆ।
ਚਾਚੀ ਜੀ ਮੇਰੀ ਗੱਲ ਸੁਣੋ, ਹੁਣ ਬੂਟਾ ਵਾ, ਉਹਨੂੰ ਪੁੱਟ ਕੇ ਕਿਤੇ ਲਾਉਂਦੇ ਹੋ, ਉਹ ਕਮਲਾਉਂਦਾ ਨੀ ਆ?
ਲੈ ਉਹ ਬੂਟਾ ਅੱਜ ਦਾ ਲਾਇਆ ਸੁੱਖ ਨਾਲ, ਉਹਦੇ ਤਾਂ ਗਾੜੀ ਬੂਟੇ ਏਡੇ ਹੋ ਗਏ ਆ।
ਚਾਚੀ ਜੀ, ਹੌਲੀ ਹੌਲੀ ਸਮਝ ਆਉਂਦੀ ਆ। ਨਾਲੇ ਵੀਰ ਜੀ, ਤੁਸੀਂ ਤੇ ਮੈਨੂੰ ਬੜੀਆਂ ਟੀਚਰਾਂ ਕਰਦੇ ਹੁੰਦੇ ਸੀ ਕਿ ਤੇਰੀ ਹਾਈਟ ਏਡੀ ਕੁ ਆ, ਇਹ ਆਪਣਾ ਘਰ ਕਿੱਥੋਂ ਸੰਭਾਲ ਲੂਗੀ। ਹੁਣ ਵੇਖ ਲੈ ਵੀਰ, ਮੈਂ ਸੰਭਾਲਿਆ ਕਿ ਨਹੀਂ ਆਪਣਾ ਘਰ?
ਬੱਲੇ ਨੀ ਅਮਰੋ, ਤੈਨੂੰ ਤੇ ਗੱਲਾਂ ਹੀ ਬੜੀਆਂ ਆਉਣ ਲੱਗ ਗਈਆਂ ਤੇ।
ਉਹ ਵੀਰੇ, ਗੱਲਾਂ ਏਦਾਂ ਹੀ ਆਉਂਦੀਆਂ ਵਾ ਜਦੋਂ ਆਪਣੇ ਘਰ ਸੁਖੀ ਹੋਈਏ, ਓਦਾਂ ਕਿੱਥੇ ਗੱਲਾਂ ਆਉਂਦੀਆਂ ਵਾ ਸਾਨੂੰ।
ਇਹਨੂੰ ਤਾਂ ਨਾ ਮਨਜੋਤ ਸਹੁਰਿਆਂ ਦਾ ਪਾਣੀ ਲੱਗ ਗਿਆ ਈ ਆ ਤੇ ਕਤਰ ਕਤਰ ਬੋਲਣ ਡਈ ਵੇਖਾਂ।
ਆਹ ਤੇ ਪ੍ਰਾਹੁਣਾ ਵੀ ਆਇਆ ਵਾ।
ਪ੍ਰਾਹੁਣਾ ਨਹੀਂ ਆਇਆ, ਮੈਂ ਕੱਲੀ ਆਈ ਆ।
ਹੂੰ। ਠੀਕ।
ਤਾਂ ਹੀ ਡਈ ਆ ਇੰਨੀਆਂ ਗੱਲਾਂ ਕਰਨ।
ਉਹ ਵੀਰੇ, ਨਾਲੇ ਤੂੰ ਤੇ ਤੇਰੀ ਭੈਣ ਤੇ ਮੇਰੀ ਨ- ਨੱਕ 'ਚ ਦਮ ਕਰ ਛੱਡਦੇ ਹੁੰਦੇ ਸੀ। ਅਸੀਂ ਤੇ ਬੜੇ ਲੰਮੇ ਆ, ਅਸੀਂ ਤੇ ਵੇ ਤੇਰੇ ਨਾਲੋਂ ਕਿੰਨੇ ਲੰਮੇ ਆ, ਵੇਖਿਆ ਨਾ ਵੀਰੇ ਹੁਣ?
ਆਹੋ, ਵੇਖਣ ਹੀ ਡਿਆ ਵਾਂ।
ਹੈ ਮੈਂ ਤੁਹਾਡੇ ਤੋਂ ਮਧਰੀ ਆ, ਪਰ ਆਪਣਾ ਘਰ ਸੰਭਾਲ ਕੇ ਬੈਠੀ ਆ।
ਨੀ ਅਮਰੋ ਮੁੱਕ
ਹੈ ਲੰਮੀ ਤੂੰ ਵੀ ਬੜੀ ਆ ਨਲਕੇ ਵਾਂਗੂ, ਜਿੰਨੀ ਤੂੰ ਤਾਂਹ ਨੂੰ ਨਾ, ਉਹ ਤੋਂ ਜ਼ਿਆਦਾ ਤੂੰ ਠਾਹ ਨੂੰ ਆ।
ਏਦਾਂ ਹੀ ਆ ਨਾ ਫਿਰ ਵੀਰੇ, ਏਦਾਂ ਹੀ ਗੱਲ ਬਣਦੀ ਓ। ਠੀਕ ਹੈ ਨਾ ਚਾਚੀ ਜੀ?
ਅੱਜ ਆਇਆ ਹੀ ਮਨਜੋਤ ਗੱਲ ਦੇ ਥੱਲੇ ਹੁਣ।
ਹੈ ਤੇ ਠੀਕ ਵਾ।
ਹੁਣ ਦੱਸੋ ਭੈਣ ਦੀਆਂ ਗੱਲਾਂ ਦਾ ਜਵਾਬ।
ਕਿਉਂ? ਮੇਰੀ ਗੱਲ ਸੁਣ, ਉਹਨਾਂ ਨੇ ਵੀ ਘਰ ਸਾਂਭੇ ਆ, ਸਿੱਟੇ ਉਹਨਾਂ ਨੇ ਵੀ ਨੀਗੇ ਬਾਹਰ। ਪੁੱਤ ਓਦਾਂ ਹੀ ਜਦੋਂ ਘਰ ਨੋਕ ਝੋਕ ਜੀ ਚੱਲਦੀ ਹੋਵੇ ਨਾ, ਉਹੀ ਘਰ ਆਪਣਾ ਬੜਾ ਸੋਹਣਾ ਤੇ ਫਿਰ ਜੀ ਨੀ ਲੱਗਦਾ ਘਰ।
ਚਾਚੀ ਜੀ, ਨੋਕ ਝੋਕ ਕਿਹਦੇ ਘਰ ਨਹੀਂ ਹੁੰਦੀ? ਮੇਰੀ ਸੱਸ ਤੇ ਮੇਰੇ ਵਿੱਚ ਵੀ ਹੁੰਦੀ ਆ, ਪਰ ਜੇ ਨੋਕ ਝੋਕ ਨੂੰ ਵਧਾਉਣਾ ਹੋਵੇ ਤਾਂ ਵਧਾ ਲਈਦਾ, ਪਰ ਜੇ ਉਹ ਕਰਦੇ ਮੈਂ ਨਹੀਂ ਕੁੰਦੀ, ਜੇ ਮੈਂ ਕਰਦੀ ਤਾਂ ਮੇਰੀ ਸੱਸ ਨਹੀਂ ਕੁੰਦੀ।
ਉਹ ਤੇਰੇ ਘਰ ਦਾ
ਏਦਾਂ ਵਾ ਨਾ ਚਾਚੀ ਜੀ, ਏਦਾਂ ਘਰ ਸੰਭਾਲੀਦੇ ਆ, ਐਵੇਂ ਬੋਲ ਬੋਲ ਕੇ ਥੋੜੀ ਘਰ ਸੰਭਾਲੇ ਜਾਂਦੇ।
ਮੇਰੀ ਗੱਲ ਸੁਣ, ਤੇਰੇ ਘਰ ਦਾ ਸਿਸਟਮ ਆ ਹੋਰ, ਤੇਰੀ ਹੀ ਸੱਸ ਤਾਂ ਨੀ ਬੋਲਦੀ ਤੇ ਜਾਂ ਕਿੱਦਾਂ ਵੀ ਆ, ਉਹਦੀ ਨਨਾਣ ਜਿਹੜੀ ਬੜੀ ਕਵੱਤੀ ਆ।
ਤੇ ਚਾਚੀ ਜੀ, ਮੇਰੀ ਵੀ ਨਨਾਣ ਹੈਗੀ ਸੀ, ਮੰਨਿਆ ਅਸੀਂ ਤੇ ਹੁਣ ਵਿਆਹੀ ਆ ਆਪਣੀ ਨਨਾਣ, ਤੇ ਅਸੀਂ ਤੇ ਕਦੀ ਲੜੀਆਂ ਨਹੀਂ। ਜੇ ਉਹਨੇ ਕਰ ਲੈਣੀ ਤੇ ਮੈਂ ਚੁੱਪ, ਜੇ ਮੈਂ ਕਰਨੀ ਤਾਂ ਉਹਨੇ ਚੁੱਪ ਕਰ ਜਾਣਾ।
ਪਰ ਉੱਥੇ ਇਹ ਕੰਮ ਨੀ ਗਾ ਚੱਲਦਾ, ਉਹਨਾਂ ਦੇ ਸੁਭਾਅ ਆ ਕਾਲੇ, ਤੈਨੂੰ ਪਤਾ ਬਲਜੀਤ ਦਾ ਵੀ ਕਾਲਾ, ਉਹਦਾ ਗਾੜੀ ਉਤੋਂ ਕਾਲਾ।
ਇਹ ਫਿਰ ਚਾ ਇਹ ਫਿਰ ਚਾਚੀ ਜੀ ਤੁਹਾਨੂੰ ਸਮਝਾਉਣਾ ਚਾਹੀਦਾ ਨਾ। ਮੇਰੀ ਮਾਂ ਨੇ ਵੀ ਮੈਨੂੰ ਸਮਝਾ ਕੇ ਭੇਜਿਆ ਵਾ ਤੇ ਮੈਂ ਆਪਣੀ ਮਾਂ ਦੀ ਗੱਲ ਨੂੰ ਪੱਲੇ ਬੰਨਿਆ ਹੋਇਆ।
ਨਹੀਂ, ਇੱਥੇ ਤੇ ਮੇਰੀ ਕੋਈ ਨੀ ਸੁਣ ਸੁਣਦਾ ਗਿਣਦਾ ਅਮਰੋ।
ਉਹ ਤੇਰਾ ਪ੍ਰਾਹੁਣਾ ਕਿੱਧਰ ਆਉਣਾ ਵਾ, ਦੱਸ, ਉਹਨੂੰ ਮਿਲਾਂਗੇ।
ਉਹ ਵੀਰ ਜੀ, ਉਹ ਵੀ ਆ ਜਾਂਦੇ ਆ, ਤੁਸੀਂ ਪਹਿਲਾਂ ਮੈਨੂੰ ਤੇ ਚੰਗੀ ਤਰ੍ਹਾਂ ਮਿਲ ਲਓ ਹੁਣ।
ਹੂੰ।
ਮੈਂ ਉਹੀ ਵੀਰ ਜੀ ਜਿਹੜੀ ਇੱਥੇ ਖੇਡਦੀ ਹੁੰਦੀ ਸੀ ਤੇ ਜਦੋਂ ਕਹਿੰਦੇ ਸੀ ਆਹ ਕੀ ਖਿਡੌਣਾ ਜਿਹਾ ਆ ਗਿਆ ਵਾ।
ਤੇ ਹੁਣ ਵੀ ਖਿਡੌਣਾ ਹੀ ਆ, ਪਰ ਤੇਰਾ ਬਟਨ ਕਿੱਥੇ ਆ ਜਿਹੜਾ ਜਿੰਨਾ ਬੰਦ ਕਰਾਂ?
ਬਟਨ ਰਹਿ ਬਟਨ ਰਹਿ ਗਿਆ ਮੇਰਾ ਸਹੁਰੇ ਪਿੰਡ।
ਇਹ ਮਨਜੋਤ ਸੋਲਰ ਸਿਸਟਮ ਆ, ਉਹਦੇ ਤੇ ਚੱਲਦੀ ਆ।
ਇਹ ਚਾਰਜ ਹੀ ਰਹਿੰਦੀ ਯਾਦ ਹੀ ਏ।
ਵੇ ਮਨਜੋਤ, ਤਾਨੇ ਤੇ ਤਾਨੇ ਦਾ ਬੋਲ ਵੇ, ਇੰਨਾ ਸਿਰ ਖਾਂਦੀ ਆ ਤੇ ਸਹੁਰੇ ਤੇ ਡਰਦੇ ਨੀ ਬੋਲਦੇ ਨੇ। ਜਿੰਨਾ ਤੂੰ ਬੋਲਦੀ ਮੇਰੇ ਤੇ ਦਿਮਾਗ ਨੂੰ ਪੀੜ ਹੋਣ ਲੱਗ ਪਈ ਆ। ਹੱਦ ਹੋ ਗਈ ਕੁੜੀਏ, ਤੈਨੂੰ ਪਤਾ ਨੀ ਕੀ ਖਵਾਲ ਕੇ ਘੱਲ ਦਿੱਤਾ, ਤੈਨੂੰ ਤੇ ਉਹ ਚਾਬੀ ਦੇ ਕੇ ਛੱਡਿਆ ਹੁੰਦਾ ਜਿੱਦਾਂ।
ਜੇ ਚਾਚੀ ਨਾ ਨਾ ਆਓ ਤੁਹਾਡੇ ਘਰ ਤੇ ਤੁਹਾਡੇ ਇੰਨੇ ਇੰਨੇ ਮੂੰਹ ਬਣੇ ਹੁੰਦੇ ਆ। ਮੇਰੀ ਮੰਮੀ ਨੂੰ ਜਾ ਕੇ ਕਹਿੰਦੇ ਨੇ, ਲੈ ਤੇਰੀ ਕੁੜੀ ਆਈ ਸਾਡੇ ਘਰ ਤੇ ਆਈ ਨੀ। ਜੇ ਮੈਂ ਅੱਜ ਆ ਗਈ ਤਾਂ ਅੱਜ ਤੁਹਾਡਾ ਸਿਰ ਪੀੜ ਹੋਣ ਡੈ ਪਿਆ।
ਉਹ ਮਨਪ੍ਰੀਤ ਜਾਨ ਚਾਹ ਚੂ ਪਿਆਲ।
ਚੱਲ ਆ ਜਾ, ਉੱਠ ਅਮਰੋ।
ਜੇ ਪਤਾ ਹੁੰਦਾ ਨਾ ਕਿ ਤੂੰ ਆਉਣਾ ਤਾਂ ਮੈਂ ਪਹਿਲਾਂ ਹੀ ਸਿਰ ਪੀੜ ਦੀਆਂ ਦੋ ਗੋਲੀਆਂ ਖਾ ਲੈਣੀਆਂ ਸੀ।
ਆ ਹੁਣ ਖਾ ਲੈ ਸਿਰ ਪੀੜ ਦੀਆਂ ਗੋਲੀਆਂ।
ਹੱਦ ਕਰਦੀ ਵੇ, ਵੇਖ ਇਹਦੀ ਕਿਤੇ ਜ਼ੁਬਾਨ ਤੁਰਤਰੀ ਕਿੱਦਾਂ ਚੱਲਦੀ ਕਿਤੇ।
ਹੂੰ। ਮੰਮੀ ਕੋਈ ਗੱਲ ਨਹੀਂ, ਆ ਲੈਂਦੇ ਤੇ ਪ੍ਰਾਹੁਣੇ ਨੂੰ ਲਵਾ ਕੇ ਨਾ ਦੋ ਪੈਗ, ਇਹਦੇ ਇੱਥੇ ਮੈਂ ਜੁੰਡੇ ਪਟਾਉਣੇ ਆ ਆਪਣੇ।
ਲੈ ਮੁੰਡਿਆ, ਹੁਣ ਇਹ ਨਾ ਕੰਜਰ ਕੜੀ ਕਰ ਗਲ ਪਾ ਲਈ, ਦਫਾ ਕਰ, ਤੂੰ ਕੀ ਲੈਣਾ, ਬੋਲਦੀ ਤੇ ਬੋਲਦੀ ਰਹਿਣ ਦੇ।
ਉਹ ਇਹਦਾ ਚੁੱਪ ਹੀ ਨਹੀਂ ਹੋਣ ਦੀ ਤੇ ਮਨਪ੍ਰੀਤ ਭੂਏ ਚਾੜ ਦੂਗੀ, ਮੈਂ ਸਾਹਮਣੇ ਘਟਾਉਣੀ ਆਪਣੇ ਉਹਨੂੰ ਦੇ ਕੇ ਪੰਪ।
ਅਮਰਤ, ਤੂੰ ਗੁੱਸਾ ਨਾ ਕਰੀ ਆਪਣੇ ਵੀਰ ਦੀਆਂ ਗੱਲਾਂ ਦਾ, ਇਹ ਤੇ ਏਦਾਂ ਹੀ ਆ, ਦੋਵਾਂ ਭੈਣ ਭਰਾਵਾਂ ਦਾ ਸੁਭਾਅ ਹੀ ਏਦਾਂ ਦਾ ਵਾ ਵੀ ਅਗਲੇ ਨੂੰ ਗੱਲ ਕਰਕੇ ਨਾ ਘੜੂਸਾਂ ਜੀਆਂ ਦੇ ਕੇ ਤੇ ਸਾੜ ਹੀ ਦਿੰਦੇ ਆ।
ਭਾਬੀ, ਮੈਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ, ਜਿਹੜਾ ਮੈਨੂੰ ਰੰਗ ਰੂਪ ਤੋਂ ਕਹਿੰਦੇ ਆ ਨਾ, ਉਹ ਤੋਂ ਮੈਨੂੰ ਗੁੱਸਾ ਲੱਗਦਾ ਵਾ ਬਸ।
ਨਹੀਂ, ਉਹ ਤੋਂ ਵੀ ਨਾ ਗੁੱਸਾ ਕਰਿਆ ਕਰ, ਤੈਨੂੰ ਨੀ ਪਤਾ ਸਿਆਣੇ ਕਹਿੰਦੇ ਹੁੰਦੇ ਆ, ਸੂਰਤ ਹੋਵੇ ਚੰਗੀ ਜਾਂ ਨਾ ਹੋਵੇ, ਸੀਰਤ ਚੰਗੀ ਹੋਵੇ ਨਾ ਤੇ ਬੰਦਾ ਆਪੇ ਚੰਗਾ ਲੱਗਣ ਲੱਗ ਜਾਂਦਾ ਵਾ।
ਠੀਕ ਹੈ ਭਾਬੀ।
ਆਹੋ, ਰੰਗ ਰੂਪ ਨੂੰ ਤੇ ਨਾਲੇ ਉਹਨਾਂ ਨੂੰ ਕਹਿ ਮੈਂ ਜੇ ਲੰਬੀ ਹੁੰਦੀ ਤੇ ਤੁਸੀਂ ਮੈਂ ਮੇਰੇ ਕੋਲ ਕੀ ਅੰਗੂਰ ਲਵਾਇਆ ਕਰਨੇ ਸੀਗੇ।
ਕਰਨੀਆਂ ਦੇ ਨਾਲ ਫਿਰ ਵੀ ਟੀਚਰਾਂ ਹੀ ਮੈਨੂੰ।
ਆਹੋ, ਜੇ ਬੰਦਾ ਲੰਮਾ ਹੋ ਜਾਂਦਾ ਵਾ ਉਹਨੂੰ ਢਾਂਗਾ ਕਹਿਣ ਡੈ ਪੈਂਦੇ ਆ, ਤੇ ਜੇ ਛੋਟਾ ਰਹਿ ਜਾਂਦਾ ਵਾ ਉਹਨੂੰ ਕਦੀ ਕੁਛ ਕਦੀ ਕੁਛ ਕਿਸੇ ਨੇ।
ਕੋਈ ਊਠ ਆਂਦਾ ਤੇ ਕੋਈ ਕੁਛ ਆਂਦਾ ਭੈਣਾ।
ਆਹੋ, ਹੈ ਨੀ ਟਿਕਣ ਦਿੰਦੀ ਦੁਨੀਆ, ਆਪਣੇ ਆਪ 'ਚ ਮਸਤ ਰਹੋ, ਐਡੀ ਨਾ ਟੈਨਸ਼ਨ ਲਓ, ਇੱਕ ਕੰਨੋਂ ਸੁਣੋ ਤੇ ਦੂਜੇ ਕੰਨ ਕੱਢ ਦੋ।
ਅੱਜ ਕੱਲ ਨਹੀਂ। ਠੀਕ ਹੈ।
ਮੈਂ ਤੇ ਉਹੋ ਹੀ ਅਪਣਾਇਆ ਵਾ ਹੁਣ ਤੇ ਥੋੜੀ ਜਿਹੀ ਜ਼ਿੰਦਗੀ ਸੌਖੀ ਆ, ਪਰ ਸੌਖੀ ਸੁਖੀ ਕਾਹੀ ਨਹੀਂ ਹੈਗੀ ਜਦੋਂ ਇਹ ਦੋਵੇਂ ਭੈਣ ਭਰਾ ਰਲ ਕੇ ਗੱਲਾਂ ਕਰਦੇ ਆ।
ਇਹ ਤੇ ਗੱਲ ਠੀਕ ਹੈ।
ਆਹੋ, ਚੱਲ ਮੈਂ ਲਿਆਵਾਂ ਚਾਹ ਤੇਰੀ, ਮੈਂ ਵੀ ਭਾਵੇਂ ਉੱਤੇ ਹੀ ਸੜ ਜੇ।
ਆ ਚਾਹ ਨਾ ਹੀ ਲਿਆ ਤੇ ਚੰਗਾ ਹੀ ਆ। ਸਮਝਾਉਣ ਤੇ ਮੈਨੂੰ ਐ ਡਈ ਜਿੱਦਾਂ ਆਪਣੇ ਘਰ ਬੜਾ ਸੁੱਖ ਹੁੰਦਾ ਏ। ਜਿਹੜੇ ਸੁਖੀ ਆ ਉਹਨਾਂ ਨੂੰ ਵੀ ਆਣ ਕੇ ਦੁੱਖ ਦੇਣ ਡਿਆ ਇਹੋ ਜਿਹੀਆਂ।
ਮੰਮੀ ਇਹਦੇ ਪ੍ਰਾਹੁਣੇ ਕੱਦ ਤੇ ਨਾ ਜਾਈ, ਉਹ ਪੀਂਦਾ ਵੀ ਬੜ- ਬੜੀ ਓ, ਉਹ ਡਰਮ ਲਾਉਣ ਦਾ ਹੀ ਉਹ।
ਵੇ ਪਤਾ ਵਾ ਮੈਨੂੰ, ਮੈਨੂੰ ਕਿਹੜਾ ਭੁਲੇਖਾ ਵਾ, ਪਰ ਤੂੰ ਨਾ ਆਪਣੇ ਘਰ ਲਿਆ ਕੇ ਤੇ ਇਹੋ ਜਿਹਾ ਸਿਆਪਾ ਪਾਵੀਂ, ਨਾ ਪੀਣੀ ਤੇ ਨਾ ਕਿਸੇ ਨੂੰ ਪਿਆਲਣੀ।
ਨਹੀਂ। ਉਹ ਮੈਂ ਨਹੀਂ ਪੀਂਦਾ, ਉਹਨੂੰ ਮੈਂ ਨਹਿਰ ਤੇ ਪਿਆ ਨਹੀਂ, ਪਰ ਜਿੰਨੀ
ਵੇ ਤੂੰ ਪੀਣ ਤੋਂ ਬਗੈਰ ਰਹਿਣਾ ਵਾ? ਉਹ ਕੱਲ ਵੀ ਡੱਡੂ ਹੋਵੇ ਕਿਤੇ ਛੱਪੜ ਚ ਤਾਂ ਉਹਦੇ ਮੂੰਹ ਚ ਪਾਣੀ ਨਾ ਪਵੇ, ਇਹ ਕਿਹੜੀ ਗੱਲ ਵਾ ਭਲਾ?
ਪਰ ਮੈਂ ਇਹਦੇ ਜੁੰਡੇ ਪਟਾਉਣੇ ਪਟਾਉਣੇ, ਜਿੱਦਾਂ ਇਹ ਟਪ ਟਪ ਕਰਦੀ ਨਾ, ਇਹਦਾ ਬਟਨ ਇੱਥੇ ਨਪਾ ਕੇ ਘੱਲਣਾ ਵਾ।
ਅੱਗੇ ਤੂੰ ਉੱਥੋਂ ਪੀ ਕੇ ਆ ਗਿਆ ਨਾ ਤੇ ਵੇਖ ਲਾ ਤੇਰੀ ਸੱਸ ਕੁੱਟੀ ਵੱਟੀ ਸਵੇਰੇ ਚਲ ਗਈ, ਨਾ ਚੱਜ ਨਾਲ ਤੇਰੇ ਨਾਲ ਬੋਲੀ ਤੇ ਨਾ ਕੋਈ, ਪਤਾ ਨੀ ਉੱਥੇ ਜਾ ਕੇ ਉਹਨੇ ਕੀ ਸੱਪ ਕੱਢਣਾ ਫੇਰ।
ਤੇ ਮੈਂ ਉਹਦੇ ਕੋਲ ਦਾਣੇ ਲੈਣੇ ਆ, ਇਹ ਗੂੰਗੀ ਵੱਟੀ ਦੇ ਹੱਦ ਹੋ ਗਈ ਆ।
ਉਹਨੇ ਕੀਤਾ
ਮੈਂ ਹੁਣ ਜੀ ਜੀ ਦੇ ਤਰਲੇ ਕਰਾਂ?
ਉਹਨੇ ਕੀਤਾ ਕੀ ਕਿਹਾ ਹੋਣਾ ਵਾ ਵੀ ਏਦਾਂ ਹੀ ਮੰਮੀ ਪੀ ਕੇ ਆਉਂਦਾ, ਇਹ ਕਿਹੜਾ ਸੁਧਰਿਆ ਵਾ, ਪਰ ਉਹਨੇ ਮੈਨੂੰ ਤਾਂ ਕੁਛ ਕਿਹਾ ਨੀਗਾ, ਪਰ ਇਹ ਵੀ ਖਰਿਆ ਉਹ ਉਹਦੇ ਢਿੱਡ ਚ ਕਿੰਨੀਆਂ ਕੀ ਜਿਹੜੀਆਂ ਉਹਨੇ ਕਰਨੀਆਂ ਸੀ।
ਕਰੀ ਜਾਣ, ਮੈਨੂੰ ਕਿਹੜਾ ਜਾਂਦਾ ਪਿਆਲਦੇ ਆ।
ਤੂੰ ਨਾ ਕਾਕਾ ਪੀਆ ਕਰ, ਇਹ ਸਿਆਪੇ ਮੁਕਾ ਦੇ ਪੀਣ ਖਾਣ ਵਾਲੇ ਤੇ ਆਪੇ ਸਾਰੇ ਕੰਮ ਸੁੱਧ ਹੋ ਜਾਣੇ।
ਮੰਮੀ ਜਿਹੜੀ ਕਰਮਾਂ 'ਚ ਲਿਖੀ ਉਹ ਤੇ ਪੀਵਾਂਗੇ ਤੇ ਮੁੱਕਣੀ ਆ।
ਲੈ ਇਹ ਵੀ ਕਰਮਾਂ ਚ ਲਿਖੀ ਹੁੰਦੀ ਆ।
ਤੇ ਹੋਰ
ਵੀ ਅਸੀਂ ਤੇ ਪੀਂਦੇ ਨਹੀਂ, ਮਰ ਗਏ ਕਿਤੇ, ਤੁਹਾਡੇ ਹੀ ਕਰਮਾਂ ਚ ਲਿਖ ਛੜੀ ਸਾਰੀ ਕਿਤੇ।
ਤੂੰ ਹੀ ਬੇਕਰਮ।
ਤੂੰ ਵੀ ਮਨ ਨੂੰ ਸਾਹ ਦਾ ਵੀ ਮੈਂ ਨਹੀਂ ਪੀਣੀ ਤਾਂ ਆਪੇ ਫਿਰ ਆਪੇ ਕਰਮਾਂ ਚ ਮੁੱਕ ਜਾਣੀ।
ਤੇ ਮੰਮੀ ਤੂੰ ਵੀ ਜੰਮੀ ਹੁੰਦੀ ਆ ਕੈਨੇਡਾ ਅਮਰੀਕਾ ਦਾ, ਤੂੰ ਵੀ ਪੀਂਦੀ ਹੋਣਾ ਸੀ।
ਅੱਛਾ, ਹੁਣ ਮੈਂ ਉੱਥੇ ਕੈਨੇਡਾ ਅਮਰੀਕਾ ਜਾ ਕੇ ਤੇ ਪੀਵਾਂ, ਸ਼ਰਾਬ ਪੀਣ ਜਾਵਾਂ ਓਦਾਂ ਭਾਵੇਂ ਅੱਗੋਂ ਖੜੇ ਨਾ।
ਲੈ। ਮੈਂ ਜੰਮਣ ਦੀ ਗੱਲ ਕੀਤੀ ਆ।
ਚੰਗਾ ਭਰਾਵਾ, ਤੈਨੂੰ ਤੇ ਇੱਕ ਗੱਲ ਕਰਾਂ, ਤੂੰ ਤਾਂ ਚਾਰ ਕਰਕੇ ਦੱਸਦਾ।
ਉਹ ਮਾਏ ਮੇਰੀ ਨਾਲ ਗੁੱਸੇ ਕਰ।
ਹਾਂ, ਮਾਂ ਦੇ ਏਡੇ ਮੋਟੇ ਮੋਟੇ ਲਾ ਦੇ ਤੇ ਪੀਣੋਂ ਨਾ ਸਾਡੀ ਜਿਹੜੀ ਮੈਂ ਅਕਲ ਦੀ ਨੀ ਉਹ ਨਾ ਲਿਆ ਕਰ।
ਆ ਚੱਲ ਅੰਦਰ ਚੱਲ ਆ।
ਚੱਲ।
ਹੂੰ।
ਅੰਦਰ ਜਾ ਕੇ ਫੇਰ ਮੇਰੇ ਕੋਲ ਗੱਲਾਂ ਕਰਾ ਲਾ ਮੈਨੂੰ ਚਾਰ ਇਹਦੇ ਕੋਲ।